ਚਰਨੋ ਥੋੜੀ।
ਲੈ ਕੁੜੀਏ, ਗੱਲ ਸੁਣ ਲਈ ਹੁਣ ਧਿਆਨ ਨਾਲ, ਕੰਨ ਉਰਾ ਕਰਕੇ ਰੱਖੀ ਸਾਡੇ ਕੰਨੀ ਨੂੰ।
ਓ ਬਾਬੇ ਤੇਰਾ ਬੈਠ, ਤੇਰਾ ਪਹਿਲੀ ਖਰੀਦ ਲੈ ਜੋ ਤੇਰੀ ਪਿੱਠ ਮੱਚੀ ਹੋਈ ਆ।
ਚੱਲ ਕੋਈ ਨਾ, ਆ ਭਾਗੂ ਆਪਣੇ ਘਰ ਦਾ ਪੂਰਾ ਨੁਕਸਾਨ ਕਰੂ ਹੈ। ਉਹੀ ਕਹੀ ਜਾਂਦੇ ਨੇ ਸਨੌਰੀਏ ਪਾਗਲ ਨੇ, ਸਨੌਰੀਏ ਪਾਗਲ ਨੇ। ਤੂੰ ਮੇਰੀ ਗੱਲ ਸੁਣ ਲੈ, ਸਾਡੀ ਚਲਾਕੀ ਦੇਖ, ਦੱਸ ਓਏ ਤੂੰ ਤਿਆ।
ਜਿੱਡਾ ਦਿਮਾਗ ਸਨੌਰੀਆਂ ਦਾ ਭੈਣੇ ਕਿਸੇ ਦਾ ਹੈ ਹੀ ਨਹੀਂ, ਸਾਇੰਟਿਸਟਾਂ ਦਾ ਵੀ ਨਹੀਂ ਹੈਗਾ।
ਸਹੀ ਗੱਲ ਆ ਵੀਰੇ।
ਲੈ ਹੁਣ ਸਾਰੀ ਡਿਟੇਲ ਧਿਆਨ ਨਾਲ ਸੁਣ ਲਈ, ਕੱਲੀ ਕੱਲੀ ਗੱਲ ਤੇ ਗੌਰ ਰੱਖੀ, ਸਾਰਾ ਕੁਝ ਲਿਖ ਕੇ ਲਿਆਇਆ ਸੀ, ਪਰਾ ਬੈਠੇ ਇਹੀ ਕੰਮ ਕਰਦੇ ਸੀ।
ਸੁਣਾ ਫਟਾਫਟ।
ਲੈ ਗੱਲ ਨੰਬਰ 1, ਗੱਲ ਨੰਬਰ 1, ਪਹਿਲਾਂ ਤਾਂ ਚਰਨੋਂ ਤੇ ਵੀਰਾ ਗਲਤ ਨੇ, ਇਹ ਨੋਟ ਕੀਤਾ ਜਾਵੇ। ਗੱਲ ਨੰਬਰ 2, ਫਿਰ ਭਾਗੂ ਨੇ ਦੋ ਭਰੀਆਂ ਸਰੋਂ ਦੀਆਂ, ਦੋ ਭਰੀਆਂ ਸਰੋਂ ਦੀਆਂ ਕੋਠੇ ਓਲੇ ਲੁਕੋਤੀਆਂ, ਕੋਠੇ ਓਲੇ ਲੁਕੋ ਕੇ ਰੱਖ ਦਿੱਤੀਆਂ ਵੀ ਵਿਹਲੇ ਟਾਈਮ 'ਚ ਲੋਕਾਂ ਦੀਆਂ ਤੀਵੀਆਂ ਨੰਨੇ ਨੋਕੜੇ ਨੂੰ ਤੇਲ ਦਿਆ ਕਰਾਂਗੇ। ਇਹਨੇ ਜਿਹੜੀਆਂ ਭਰੀਆਂ ਦੀ ਭੈਣੇ ਦੋ ਪਰਾਂ ਲੁਕੋ ਕੇ ਧਰ।